ਨਹੀਂ ਨਹੀਂ, ਇਹਦੇ ਨਾਲ ਨਹੀਂ ਖੜਾ ਕਰਨਾ, ਉਹ ਭੰਨ ਦੋ ਨਾ।
ਚੱਲ ਚੱਲ ਗਿਆ ਬਈ।
ਬਾਬਾ ਜੀ, ਨਵੇਂ ਖੜੇ ਨਾ ਕਰੋ, ਜਿਹੜੇ ਖੜੇ ਨੇ ਪਹਿਲਾਂ ਉਹ ਪੱਟ ਲਓ। ਪਤਾ ਕੀ ਹੈ, 10 10 ਵੱਜਣ ਵਾਲੇ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਚਲਾ ਦੇਣ। ਠੀਕ ਹੈ, ਜਿਹੜੇ ਖੜੇ ਫਿਰ ਤੰਗ ਕਰਨਗੇ ਆਪਾਂ ਨੂੰ।
ਆ ਪੱਟੋ ਥੋੜੇ
ਆ ਇਹਨੂੰ ਮੋੜ, ਥੋੜੇ ਨਾਲ ਕੁੱਟ ਦਿੰਦੇ ਕੋਈ ਗੱਲ ਨਹੀਂ।
ਬਾਈ ਜੀ, ਉਹ ਕਿਹੜਾ ਪਾਕਿਸਤਾਨ ਦੇ ਆ ਪਰਲੇ ਪਾਸੇ? ਇੱਕ ਫੌਜ ਭਾਰਤ ਦੀ ਆ ਖੜੀ ਆ, ਇੱਕ ਫੌਜ ਉਹ ਖੜੀ ਆ। ਇਹਦਾ ਸ਼ਰਮ ਆਉਣੀ ਚਾਹੀਦੀ ਆ ਸੈਂਟਰ ਸਰਕਾਰ ਨੂੰ ਵੀ ਅਸੀਂ ਖਿਲਾਰੀ ਕਿਹਨੂੰ ਖੜੇ ਆ।
ਓਕੇ।
ਆਪਣੇ 'ਚ ਭਰਤੀ ਉਹ ਕਰਿਆ, ਉਹ ਕਿਹੜਾ ਪਾਕਿਸਤਾਨ ਚੋਂ ਆਇਆ, ਚੀਨ ਚੋਂ ਆਇਆ, ਆਪਣੀ ਨਾ ਹਨਾ।
ਠੀਕ ਹੈ। ਬਿਲਕੁਲ ਬਿਲਕੁਲ।
ਪਰ ਆਪਣੇ ਉਧਰ ਮਾਰਦੇ ਹੋਏ ਖੜੇ ਆ, ਆਪਣੇ ਵਾਲੇ ਮਾਰ ਖਾਣ ਤੋਂ ਹੋਏ ਖੜੇ ਆ।
ਓਕੇ।
ਇਹ ਬਹੁਤ ਵੱਡੀ ਮਤਲਬ ਇਹਨਾਂ ਦੀ ਤਾਨਾਸ਼ਾਹੀ ਹੈ ਸੈਂਟਰ ਸਰਕਾਰ ਦੀ।
ਓਕੇ।
ਤੇ ਕੀ ਬਾਈ ਲਵਾ ਦਿਓ ਲੋਟਰੀਆਂ, ਆ ਗਈ ਵੋਟਾਂ ਇਹਨਾਂ ਦੀਆਂ। ਹੋਰ ਕਹਾ ਕਿ ਇਹਨੂੰ ਹੋਰ ਪਾ ਪੂ ਦਿਓ।
ਠੀਕ ਹੈ। ਤੇ ਆਹ ਪੱਟ ਲੈਂਦੇ ਕਿੱਲ ਜਿਹੜੇ ਹੱਥਾਂ 'ਚ ਲਏ ਵੇ ਨੇ,
ਮੈਂ ਕਿਹਾ ਬਾਈ ਇਹ ਕਿੱਲ ਕੀ ਪੱਟਾਂਗੇ ਤਾਂ ਉਹ ਵੀ
ਉਹ ਪੱਟ ਦੇਣਾ ਅੱਜ।
ਆਪਾਂ ਜਦੋਂ ਵੀ ਮਤਲਬ ਰੋਟੀ ਖਾਣ ਲੱਗਦੇ ਆ, ਕੰਮ ਤਾਂ ਪਹਿਲੀ ਬੁਰਕੀ ਤੋਂ ਸ਼ੁਰੂ ਕਰਦੇ ਆ, ਤੁਰਦੇ ਆ ਪਹਿਲੀ ਕਦਮ ਤੋਂ ਸ਼ੁਰੂ ਕਰਦੇ ਆ।
ਬਿਲਕੁਲ।
ਇਹ ਤਾਂ ਪਹਿਲੀ ਕਦਮ ਹੈ, ਇਹਦਾ ਦੇਖੇਗਾ ਨੇਰੀ ਬਣਾ ਦਿਆਂਗੇ ਜਦੋਂ ਆਪਦੀ ਇੱਥੇ ਆ ਗਏ।
ਪੰਜਾਬ ਜਾ ਕੇ ਨਿਸ਼ਾਨੀ ਲੈ ਜਾਂਦੇ ਬੀਜੇਪੀ ਮੁਰਦਾਬਾਦ ਖੱਟੜ ਦੀ ਨਿਸ਼ਾਨੀ ਪੱਟ ਕੇ ਲੈ ਕੇ ਚੱਲੇ ਆ ਪੰਜਾਬ ਦੇ ਵਿੱਚ।
ਹਾਂ, ਇਹਨੂੰ ਨਾ ਗਹਿਰੀ ਭਾਗੀ ਮੇਰਾ ਪਿੰਡ ਹੈ, ਅੱਡੇ ਤੇ ਲਮਕਾਉਂਗਾ ਐ ਕਰਕੇ।
ਓਕੇ।
ਆਹ ਦੇਖੋ ਭਾਈ, ਇਹ ਨਗਰ ਦੀ ਨਿਸ਼ਾਨੀ ਹੈ, ਨਾ ਕਿ ਮੈਂ ਪੱਟ ਕੇ ਲਿਆਇਆ, ਇਹਨੂੰ ਨਗਰ ਹੀ ਲਿਆਇਆ ਗਹਿਰੀ ਭਾਗੀ।
ਓਕੇ। ਓਕੇ।
ਐਂ ਦਿਖਾਵਾਂਗੇ ਆਪਾਂ।
ਤੇ ਜਦੋਂ ਬੀਜੇਪੀ ਸਰਕਾਰ ਆਪਣੇ ਆਊ ਕਰੂਗੀ ਇਹ ਇਸ ਵਾਰ ਇਲੈਕਸ਼ਨਾਂ ਬਾਅਦ
ਕਿਵੇਂ ਆਊਗੀ ਯਾਰ, ਦਵਲ ਦਿਓ ਕੁੱਟ ਕੁੱਟ ਕੇ, ਉੱਥੇ ਤਾਂ ਆਪਾਂ ਖਾ ਦਾਂਗੇ ਨੇਰੀ ਇਹਨਾਂ ਦੀ। ਕੀ ਹੋ ਗਿਆ ਇੱਥੇ ਕਰ ਲਾਂਗੇ, ਕਿੱਲ ਵੀ ਦਿਖਾਵਾਂਗੇ।
ਆਓ, ਉਦੋਂ ਇਹ ਕਿੱਲ ਵੀ ਦਿਖਾਏ ਜਾਣਗੇ ਉਹਨਾਂ ਨੂੰ ਵੀ ਇਹ।
ਕਿਹਨੇ ਉਹਨਾਂ ਨੇ ਨਿਕਲਾ ਲਾਂਗਾ ਯਾਰ, ਹੁਣ ਪੜਨੇ ਹੁਣ ਲਾਹਾਂਗੇ।
ਬਿਲਕੁਲ। ਠੀਕ ਹੈ।
ਅੱਗੇ ਨੰਗੇ ਨਹੀਂ ਕੀਤੇ ਸੀ ਉੱਥੇ ਆਪਾਂ ਮਲੋਟ 'ਚ, ਹੁਣ ਵੀ ਕਰਾਂਗੇ।
ਹਾਂ, ਇਸ ਵਾਰ ਵੀ ਉਵੇਂ ਹੀ।
ਮੈਂ ਕਿਹਾ ਜਮਾ ਨੰਗੇ ਕਰਾਂਗੇ, ਜਾਂ ਨਾ ਮੰਨ ਜਾਣ ਤੇ ਨਹੀਂ ਫਿਰ ਹੁਣ ਰਬੜ ਦੀਆਂ ਨਾਲੇ ਵਾਲੀਆਂ ਚੱਲਣਗੀਆਂ, ਦੂਜੀਆਂ ਪਾ ਲੈਣਾ ਪਾਈ ਪਾ ਕੇ ਲਾ ਦਿਆਂਗੇ ਰਬੜ ਵਾਲੀਆਂ ਤਾਂ ਸਾਰੀਆਂ, ਵੇਖੇਗਾ ਤੂੰ।
ਠੀਕ ਹੈ। ਓਕੇ। ਸਭ ਪੱਟ ਦੇਣੀ ਨੇ ਜੇ ਬੀਜੇਪੀ ਪੰਜਾਬ 'ਚ ਵੜ ਗਈ ਇਸ ਵਾਰ।
ਮੈਂ ਕਿਹਾ ਤੂੰ ਯਾਰ ਇਧਰ ਮੂੰਹ ਕਰਾ ਕੇ ਸਮਾਈ, ਨੀਂਦ ਨਹੀਂ ਆਉਂਦੀ ਇਹਨਾਂ ਨੂੰ ਹੁਣ।
ਠੀਕ ਹੈ।
ਜੇ ਕਿਤੇ ਭੁਲੇਖੇ ਨਾਲ ਸਰਾਣਾ ਪੰਜਾਬ ਕੰਨੀ ਹੋ ਜੇ ਨਾ, ਸਾਰੀ ਰਾਤ ਇਹਨਾਂ ਦੀ ਹਿੱਕ ਤੇ ਘੋੜੀ ਚੜੀ ਜਾਂਦੇ ਆ, ਇਹਨਾਂ ਕੀ ਹੋ ਗਿਆ ਯਾਰ।
ਹਾਂ।
ਫਿਰ ਸਰਾਣਾ ਬਦਲਾਉਂਦੇ ਆ, ਫੇਰ ਨੀਂਦ ਆਉਂਦੀ ਇਹਨਾਂ ਨੂੰ।
ਓਕੇ। ਠੀਕ ਹੈ।
ਹਾਂ,
ਇੱਕ ਜਿਵੇਂ ਕੱਲ ਅਥਰੂ ਗਏ ਦਾ ਬਹੁਤ ਬਹੁਤ ਜ਼ਿਆਦਾ ਛੱਡੀ ਹੈ ਤੇ ਅੱਜ ਉਹਦਾ ਸਾਹਮਣਾ ਕਿਵੇਂ ਕਰੂਗੇ?
ਉਹ ਜਿਹੜਾ ਸੀਗੇ ਬਾਈ ਇਹਨਾਂ ਕੋਲ ਚੱਲ ਗਏ, ਜਿਵੇਂ ਆਪਾਂ ਨਹੀਂ ਕਹਿੰਦੇ ਨਿਆਣੇ ਜਵਾਕ ਨੂੰ ਵੀ ਦੀਵਾਲੀ ਤੋਂ ਪਹਿਲਾਂ ਹੀ ਚਲਾ ਬੈਠਾ, ਇਹਦਾ ਦੀਵਾਲੀ ਤੋਂ ਪਹਿਲਾਂ ਹੀ ਚਲਾ ਬੈਠੇ ਆਪਦੇ।
ਹਾਂ, ਉਦੋਂ ਦੀਵਾਲੀ ਤੋਂ ਪਹਿਲਾਂ ਹੀ ਚਲਾ ਤੇ ਪਟਾਕੇ ਉਹਨਾਂ ਨੇ।
ਹੋਰ ਇਹ ਕੁਛ ਨਹੀਂ ਹੁੰਦਾ ਯਾਰ, ਐਡੀ ਐਡੀ ਅਥਰੂ ਗੈਸ ਕੀ ਕਰੂ, ਐਡੇ ਐਡੇ ਚੁੱਲ੍ਹੇ ਦਾ ਧੂਏ ਦੇ ਕੁਛ ਕਰਦੇ ਨਹੀਂ ਆਪਾਂ ਨੂੰ।
ਓਕੇ।
ਹੈ ਹਜ਼ਾਰਾਂ ਕਿੱਲਿਆਂ ਨੂੰ ਪਰਾਲੀ ਨੂੰ ਅੱਗ ਲਾ ਦੇਣੇ, ਉਹ ਧੂੰਆਂ ਕੁਛ ਨਹੀਂ ਕਰਦਾ। ਐਡੇ ਅਥਰੂ ਗੈਸ ਕੀ ਕਰੂਗੀ, ਇਹਦਾ ਡਰਾਵਾ ਹੈ ਕੋਈ, ਉਹ ਕੁਛ ਨਹੀਂ ਹੁੰਦਾ ਹੁੰਦਾ।
ਓਕੇ। ਠੀਕ ਹੈ।
ਹਾਂਜੀ, ਜਿੱਥੋਂ ਤੱਕ ਅਥਰੂ ਗੈਸਾਂ ਦੀ ਗੱਲ ਹੈ, ਇਹ ਤਾਂ ਬਹੁਤ ਛੋਟੀ ਗੱਲ ਆ। ਸਾਡਾ ਇਤਿਹਾਸ, ਇਹ ਮੋਦੀ ਸਰਕਾਰ ਤੇ ਖੱਟਰ ਦੀ ਸਰਕਾਰ ਸਾਡਾ ਇਤਿਹਾਸ ਪੜ੍ਹ ਲੇ। ਅਸੀਂ ਤਾਂ ਬੰਬਾਂ ਤੋਂ, ਗੋਲੀਆਂ ਤੋਂ ਨਹੀਂ ਲੜੇ। ਅਸੀਂ ਤਾਂ ਉਹ ਲੋਕ ਆ ਜਿਹੜੇ ਤੋਪਾਂ ਦੇ ਥੱਲੇ ਮੋਢਾ ਦੇ ਦੇ ਕੇ ਸ਼ਹੀਦ ਹੋ ਗਏ। ਅਸੀਂ ਉਹਨਾਂ ਦੇ ਵਾਰਸ
ਆਹ ਪੜਦੇ ਸੀਗੇ, ਮਾੜਾ ਸਿੱਧਾ ਹੀ ਕਰਨਾ, ਹਾਂ ਹੀ ਸਿੱਧਾ ਹੀ ਕਰਨਾ ਬਾਪੂ, ਹਾਂ ਹੀ ਕਰਨਾ, ਮਾੜਾ ਕਰਤਾ ਮਾਰਿਆ ਇੱਥੇ।
ਕਿੱਲੀ ਦਾ ਫੜ ਲੈ, ਆਪਣੀ ਕਿੱਲੀ ਫੜ ਯਾਰ, ਆਪਣੀ ਬਾਈ ਕਿੱਲੀ ਨਹੀਂ ਇੱਕ ਮਿੰਟ ਯਾਰ।
ਜਿਹੜੇ ਕਿੱਲ ਇਹ ਅਸੀਂ ਜਾ ਕੇ ਰੱਖਣਗੇ ਵੀ ਕੇਂਦਰ ਸਰਕਾਰ ਨੇ ਕਿੰਨਾ ਟਾਈਮ ਹੋ ਗਿਆ।
ਘਮਾਉਣਾ ਹੀ ਇਕੱਲਾ। ਨਹੀਂ ਨਹੀਂ, ਕੋਈ ਨਹੀਂ, ਆ ਬਾਬਾ।
ਆਊਗਾ ਕਿ ਨਹੀਂ? ਜਾਂ ਕੋਈ ਸੜਕ ਤੋੜ ਮਾੜੀ ਜੀ।
ਕੋਈ ਸਾਡੇ ਤੇ ਚਾਹੇ ਗੋਲੀਆਂ ਚਲਾ ਲੈਣ, ਚਾਹੇ AK-47 ਚਲਾ ਲੈਣ, ਚਾਹੇ ਸਾਨੂੰ ਮਾਰ ਲੈਣ, ਅਸੀਂ ਕਰਜ਼ੇ ਥੱਲੇ ਆ ਕੇ ਸਾਨੂੰ ਫਸਲ ਦਾ ਰੇਟ ਨਾ ਮਿਲਣ ਕਰਕੇ ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਉਦੋਂ ਚੰਗਾ ਅਸੀਂ ਇੱਥੇ ਬਾਰਡਰ ਤੇ ਲੜ ਕੇ ਮਰ ਜਾਂਗੇ, ਸਾਨੂੰ ਕੋਈ ਡਰ ਨਹੀਂ। ਹਾਂ, ਅਸੀਂ ਘਰੇ ਪੈ ਕੇ ਮਰਨ ਨਾਲੋਂ ਇੱਥੇ ਅਣਖ ਦੀ ਮੌਤ ਮਰਨਾ ਬਹੁਤ ਚੰਗਾ ਸਮਝਦੇ ਆ। ਸੋ ਅਸੀਂ ਅਪੀਲ ਕਰਦੇ ਆ, ਜਿਹੜੇ ਹਜੇ ਵੀ ਕਿਸਾਨ ਘਰੇ ਬੈਠੇ ਆ, ਆਜੋ ਯੋਧਿਓ, ਸੰਘਰਸ਼ ਦੇ ਵਿੱਚ ਹਿੱਸਾ ਪਾ ਲਓ, ਜੀਵਨ ਨੂੰ ਬਣਾ ਲਓ ਸਫਲਾ। ਐਵੇਂ ਘਰੇ ਬਹਿ ਕੇ ਮਰਨ ਨਾਲੋਂ ਇੱਥੇ ਆਉਣਾ ਚੰਗਾ ਹੈ। ਇੱਥੇ ਕੋਈ ਗੋਲੀਆਂ ਨਹੀਂ ਚੱਲ ਰਹੀਆਂ, ਕੋਈ ਨਹੀਂ ਚਲਾ ਲੈਣਗੇ, ਫਿਰ ਵੀ ਕਿਹੜਾ ਆਪਾਂ ਨੂੰ ਡਰ ਹੈ?
ਇਤਿਹਾਸ ਸਿਰਜਿਆ ਜਾ ਰਿਹਾ ਕਹਿ ਸਕਦੇ ਹਾਂ।
ਇਤਿਹਾਸ ਸਿਰਜਿਆ ਜਾ ਰਿਹਾ ਬਾਈ ਜੀ। ਅਸੀਂ ਵਾਰਸ ਗੁਰੂ ਗੋਬਿੰਦ ਸਿੰਘ ਦੇ ਆ, ਅਸੀਂ ਕੱਚੀਆਂ ਗੜੀਆਂ ਦੇ ਵਾਰਸ ਹਾਂ, ਅਸੀਂ ਮਹਿਲਾਂ ਵਾਲਿਆਂ ਨੂੰ ਹਰਾਉਣਾ ਜਾਣਦੇ ਆ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਸਿੰਘਾਂ ਨੇ ਹਰਾਇਆ, ਸਾਡੇ ਤੇ ਗੁਰੂਆਂ ਦਾ ਓਟ ਆਸਰਾ। ਅਸੀਂ ਘਰੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸਾਂ ਕਰਕੇ ਚੱਲੇ ਆ, ਵਾਹਿਗੁਰੂ ਦਾ ਓਟ ਆਸਰਾ ਲੈ ਕੇ। ਸਾਡੇ ਉੱਤੇ ਅਕਾਲ ਪੁਰਖ ਦੀ ਪੂਰੀ ਕਿਰਪਾ ਹੈ। ਜਿੰਨਾ ਟਾਈਮ ਸਾਡਾ ਅਕਾਲ ਪੁਰਖ ਤੇ ਭਰੋਸਾ ਹੈ, ਸਾਨੂੰ ਹਰਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ। ਸੱਚਾਈ ਦੀ ਹਮੇਸ਼ਾ ਜਿੱਤ ਹੋਈ ਆ, ਇਹਨਾਂ ਬੁਰਾਈਆਂ ਦੀ ਹਮੇਸ਼ਾ ਹੀ ਹਾਰ ਹੋਈ ਆ ਤੇ ਅੱਗੇ ਵੀ ਹੁੰਦੀ ਹੀ ਰਹੇਗੀ।
ਤੇ ਅੱਜ ਇਹ ਆਪਾਂ।